ਅੱਜ ਦੀ ਜਿਹੜੀ ਘਟਨਾ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਸੀ। ਜੇਕਰ ਤੁਸੀਂ ਨਰਮ ਦਿਲ ਦੇ ਹੋ ਤਾਂ ਇਹ ਵੀਡੀਓ ਨੂੰ ਹੁਣੇ ਹੀ ਬੰਦ ਕਰ ਦਿਓ। ਸ਼ਾਇਦ ਇਹ ਘਟਨਾ ਸੁਣਨ ਤੋਂ ਬਾਅਦ ਤੁਹਾਡੀਆਂ ਰਾਤਾਂ ਦੀ ਨੀਂਦ ਉੱਡ ਜਾਵੇ, ਕਿਉਂਕਿ ਇਹ ਘਟਨਾ ਹੀ ਕੁਝ ਇਸ ਤਰ੍ਹਾਂ ਦੀ ਹੈ। ਇੱਕ ਕੁੜੀ ਦੁਰਗਾ ਮੰਦਿਰ ਦੇ ਵਿੱਚ ਜਾਂਦੀ ਹੈ ਪੂਜਾ ਕਰਨ ਵਾਸਤੇ, ਪਰ ਉਸ ਦੁਰਗਾ ਮੰਦਿਰ ਦੇ ਵਿੱਚ ਇਸ ਕੁੜੀ ਦੇ ਨਾਲ ਗੈਂ/ਗ ਰੇ.ਪ ਹੋ ਗਿਆ। ਇਹ ਰੇ.ਪ ਕੋਈ ਇੱਕ ਦੋ ਲੜਕਿਆਂ ਨੇ ਨਹੀਂ ਕੀਤਾ, ਬਲਕਿ 9 ਲੜਕਿਆਂ ਨੇ ਕੀਤਾ। ਇਹਨਾਂ ਨੇ ਰੇ.ਪ ਕਰਦਿਆਂ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦਿੱਤੀ ਤੇ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਪਿਛਲੇ ਕਈ ਦਿਨਾਂ ਤੋਂ ਵਾਇਰਲ ਹੋ ਰਹੀ ਹੈ। ਇਹ ਘਟਨਾ ਕਿੱਥੇ ਹੋਈ, ਘਟਨਾ ਕਰਨ ਵਾਲੇ ਉਹ ਦਰਿੰਦਿਆਂ ਦਾ ਨਾਮ ਕੀ ਸੀ, ਜਿਸ ਸਮੇਂ ਇਹ ਕਾਂਡ ਹੋਇਆ ਉਸ ਸਮੇਂ ਹੋਰ ਕੋਈ ਕਿਉਂ ਨਹੀਂ ਸੀ ਉੱਥੇ, ਇਹ ਸਾਰਾ ਕੁਝ ਦੱਸਾਂਗੇ। ਪਰ ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇਸ ਚੈਨਲ ਤੇ ਤੁਹਾਨੂੰ ਕ੍ਰਾਈਮ ਰਿਲੇਟਡ Viral News ਮਿਲਦੀਆਂ ਰਹਿਣਗੀਆਂ। ਅੱਜ ਦੀ ਜਿਹੜੀ ਸੱਚੀ ਘਟਨਾ ਹੈ, ਇਹ ਘਟਨਾ ਹੈ ਅਸਾਮ ਦੇ ਗੁਹਾਟੀ ਜ਼ਿਲ੍ਹੇ ਦੀ। ਉੱਥੋਂ ਦਾ ਹੀ ਗਰਚੂ ਨਾਮ ਦਾ ਪੁਲਿਸ ਸਟੇਸ਼ਨ ਹੈ। ਦਸੰਬਰ 2024 ਦੀ ਜਦੋਂ ਸ਼ੁਰੂਆਤ ਹੁੰਦੀ ਹੈ ਤੇ ਦਸੰਬਰ ਮਹੀਨੇ ਦੇ ਵਿੱਚ ਹੀ ਇਸ ਸ਼ਹਿਰ ਦੇ ਲੋਕਾਂ ਦੇ WhatsApp ਦੇ ਉੱਪਰ ਇੱਕ ਵੀਡੀਓ ਆਉਂਦੀ ਹੈ। ਉਹ ਵੀਡੀਓ ਵਿੱਚ ਇੱਕ ਕੁੜੀ ਸੀ ਜਿਹੜੀ ਕਿ ਮੰਦਿਰ ਦੇ ਵਿੱਚ ਪੂਜਾ ਕਰਨ ਵਾਸਤੇ ਗਈ ਸੀ। ਉਸ ਮੰਦਿਰ ਦੇ ਵਿੱਚ ਉਸ ਕੁੜੀ ਦੇ ਨਾਲ 9 ਜਾਣੇ ਵਾਰੀ-ਵਾਰੀ ਨਾਲ ਦੁਸ਼ਕਰਮ ਕਰ ਰਹੇ ਸਨ। ਇਹ ਵੀਡੀਓ ਜਦੋਂ ਫੋਨਾਂ ਦੇ ਉੱਤੇ ਆਉਂਦੀ ਹੈ ਤਾਂ ਇਹ ਤੇਜ਼ੀ ਦੇ ਨਾਲ ਵਾਇਰਲ ਹੋ ਜਾਂਦੀ ਹੈ। ਹੁਣ ਇਹ ਵੀਡੀਓ ਜਦੋਂ ਉੱਥੋਂ ਦੇ ਪੁਲਿਸ ਸਟੇਸ਼ਨ ਦੇ ਇੰਸਪੈਕਟਰ ਦੇ ਕੋਲ ਜਾਂਦੀ ਹੈ ਤਾਂ ਉਹ ਦੇਖਦਾ ਹੈ ਕਿ ਇਹ ਵੀਡੀਓ ਦੇ ਵਿੱਚ ਜਿਹੜਾ ਇਲਾਕਾ ਦਿਖਾਇਆ ਗਿਆ ਸੀ, ਕਿਉਂਕਿ ਉਹ ਲੋਕੇਸ਼ਨ ਸੀ ਇੱਕ ਮੰਦਿਰ ਦੀ ਤੇ ਉਸ ਪੁਲਿਸ ਸਟੇਸ਼ਨ ਤੋਂ ਇੱਕ ਪਹਾੜੀ ਪਾਰ ਕਰਕੇ ਉਹ ਲੋਕੇਸ਼ਨ ਸੀ। ਹੁਣ ਇਹ ਥਾਣੇਦਾਰ ਸਟਾਫ ਜਦੋਂ ਉਹ ਲੋਕੇਸ਼ਨ ਦੇਖਦਾ ਹੈ ਤਾਂ ਉਹ ਪਹਿਚਾਨ ਜਾਂਦਾ ਹੈ ਕਿ ਇਹ ਸਾਡੇ ਇਲਾਕੇ ਦੀ ਹੈ। ਹੁਣ ਇਹ ਜਿਹੜਾ ਪੁਲਿਸ ਸਟਾਫ ਸੀ, ਇਨਕੁਆਇਰੀ ਕਰਨੀ ਸ਼ੁਰੂ ਕਰ ਦਿੰਦਾ ਹੈ। ਹੁਣ ਇਹ ਪੁਲਿਸ ਸਟਾਫ ਇਹਨਾਂ ਮੁੰਡਿਆਂ ਦੀ ਭਾਲ ਵਿੱਚ ਲੱਗ ਜਾਂਦਾ ਹੈ ਜਿਨ੍ਹਾਂ ਨੇ ਇਹ ਵੀਡੀਓ ਬਣਾਈ ਸੀ ਤੇ ਰੇ.ਪ ਕੀਤਾ ਸੀ ਉਹ ਕੁੜੀ ਦੇ ਨਾਲ। ਤੇ ਇਸ ਸਟਾਫ ਨੂੰ ਅਚਾਨਕ ਹੀ ਗੁਪਤ ਤਰੀਕੇ ਦੇ ਨਾਲ 10 ਦਸੰਬਰ ਨੂੰ ਇਹਨਾਂ ਵਿੱਚੋਂ 7 ਮੁੰਡਿਆਂ ਦਾ ਪਤਾ ਚੱਲ ਜਾਂਦਾ ਹੈ ਤੇ ਇਹ ਇਹਨਾਂ ਨੂੰ ਹੁਣ ਗ੍ਰਿਫਤਾਰ ਕਰਕੇ, ਜਿਹੜੇ ਇਸ ਕਾਂਡ ਦੇ ਵਿੱਚ ਸ਼ਾਮਿਲ ਸਨ, 7 ਮੁੰਡਿਆਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਜਦੋਂ ਇਹਨਾਂ 7 ਮੁੰਡਿਆਂ ਨੂੰ ਫੜਿਆ ਗਿਆ ਸੀ ਤਾਂ ਇਹਨਾਂ ਕੋਲੋਂ ਜਦੋਂ ਪੁੱਛਗਿੱਛ ਕੀਤੀ ਗਈ, ਇਹਨਾਂ ਦੇ ਫੋਨ ਖੋਹੇ ਗਏ, ਉਹਨਾਂ ਫੋਨਾਂ ਦੇ ਵਿੱਚ ਹਜੇ ਵੀ ਉਹ ਵੀਡੀਓ ਮੌਜੂਦ ਸੀ। ਤੇ ਫਿਰ ਇਹਨਾਂ ਕੋਲੋਂ ਪੁੱਛਿਆ ਗਿਆ ਕਿ ਜਿਹੜਾ ਤੁਸੀਂ ਇਹ ਗੰਦਾ ਕੰਮ ਕੀਤਾ ਹੈ, ਕਦੋਂ ਕੀਤਾ ਸੀ, ਕਿੱਥੇ ਕੀਤਾ ਸੀ ਤੇ ਕਿਉਂ ਕੀਤਾ ਸੀ? ਫਿਰ ਦੱਸਦੇ ਨੇ ਸੱਤੇ ਜਾਣੇ ਕਿ 17 ਨਵੰਬਰ ਨੂੰ ਇਹ ਜਿਹੜੇ ਲੜਕੇ ਸੀ, ਇਹ ਕੁਝ ਖਾਣ ਪੀਣ ਦਾ ਸਮਾਨ ਲੈ ਕੇ ਇਹ ਜਿਹੜੀ ਪਹਾੜੀ ਸੀ, ਉਹ ਪਹਾੜੀ ਦੇ ਲਾਗੇ ਇੱਕ ਮੰਦਿਰ ਸੀ, ਉਹਦੀ ਬੈਕ ਸਾਈਡ ਦੇ ਉੱਤੇ ਇਹ ਪਿਕਨਿਕ ਮਨਾਉਣ ਵਾਸਤੇ ਗਏ ਸੀ। ਤੇ ਉਸ ਸਮੇਂ ਇਹਨਾਂ ਦੀ ਨਜ਼ਰ ਪੈਂਦੀ ਹੈ ਇੱਕ ਕੁੜੀ ਦੇ ਉੱਤੇ, ਜਿਹੜੀ ਉਸ ਮੰਦਿਰ ਦੇ ਵਿੱਚ ਪੂਜਾ ਪਾਠ ਕਰਨ ਵਾਸਤੇ ਆਈ ਹੁੰਦੀ ਹੈ। ਉਹ ਪੂਜਾ ਪਾਠ ਕਰਕੇ ਜਾ ਹੀ ਰਹੀ ਹੁੰਦੀ ਹੈ ਕਿ ਇਹਨਾਂ ਦੇ ਵਿੱਚੋਂ ਇੱਕ ਮੁੰਡਾ ਉੱਠਦਾ ਹੈ ਤੇ ਉਹ ਉਹਦੇ ਕੋਲ ਜਾਂਦਾ ਹੈ ਤੇ ਉਹ ਉਸ ਕੁੜੀ ਨੂੰ ਆਵਾਜ਼ ਮਾਰਦਾ ਹੈ ਤੇ ਕਹਿੰਦਾ ਹੈ ਕਿ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ, ਤੁਸੀਂ ਗੱਲ ਸੁਣ ਕੇ ਜਾਇਓ। ਹੁਣ ਉਸ ਕੁੜੀ ਨੂੰ ਗੱਲ ਸਮਝ ਨਹੀਂ ਆਈ ਤੇ ਉਹ ਸਮਝਦੀ ਹੈ ਕਿ ਸ਼ਾਇਦ ਕੋਈ ਕੰਮ ਹੋਵੇਗਾ ਜਾਂ ਫਿਰ ਕੁਝ ਇਹਨੇ ਪੁੱਛਣਾ ਹੋਵੇਗਾ, ਤੇ ਉਹ ਇਹਦੀ ਗੱਲ ਮੰਨ ਜਾਂਦੀ ਹੈ ਤੇ ਉਹ ਇਹਦੇ ਨਾਲ ਤੁਰ ਪੈਂਦੀ ਹੈ।
ਪਹਿਲਾਂ ਤਾਂ ਇਹ ਮੁੰਡੇ ਨੇ ਇਸ ਕੁੜੀ ਨੂੰ ਮਜ਼ਾਕ ਦੇ ਨਾਲ ਲਿਆਂਦਾ ਸੀ, ਜਿਵੇਂ ਕੋਈ ਕਿਸੇ ਦੇ ਨਾਲ ਪ੍ਰੈਂਕ ਕਰਦਾ ਹੈ। ਪਰ ਫਿਰ ਇਹ ਮੁੰਡੇ ਜਦੋਂ ਉਸ ਕੁੜੀ ਨੂੰ ਦੇਖਦੇ ਨੇ, ਕੱਲੀ ਕੁੜੀ ਨੂੰ ਦੇਖਦੇ ਨੇ, ਤੇ ਇਹਨਾਂ ਦੀ ਅੰਦਰਲੀ ਹਵਸ ਜਾਗ ਜਾਂਦੀ ਹੈ ਤੇ ਇਹ ਹੁਣ ਦੇਖਦੇ ਨੇ ਕਿ ਸੁੰਨਸਾਨ ਇਲਾਕੇ ਦੇ ਵਿੱਚ ਇੱਕ ਮੰਦਿਰ ਦੇ ਪਹਾੜੀ ਦੇ ਉੱਤੇ ਇਹ ਕੁੜੀ ਜਿਹੜੀ ਹੈ ਇਕੱਲੀ ਹੈ ਤੇ ਸਾਹਮਣੇ ਕੋਈ ਆ ਵੀ ਨਹੀਂ ਰਿਹਾ। ਪਹਿਲਾਂ ਇੱਕ ਮੁੰਡਾ ਉਸ ਕੁੜੀ ਦੇ ਨਾਲ ਛੇੜਖਾਨੀ ਕਰਦਾ ਹੈ ਤੇ ਫਿਰ ਹੌਲੀ ਹੌਲੀ ਬਾਕੀ ਮੁੰਡੇ ਵੀ ਉਸ ਕੁੜੀ ਨੂੰ ਖਿੱਚ ਕੇ, ਜਿਹੜਾ ਮੰਦਿਰ ਸੀ ਉਹਦੀ ਬੈਕ ਸਾਈਡ ਤੇ ਇੱਕ ਕਮਰਾ ਬਣਿਆ ਹੋਇਆ ਸੀ, ਤੇ ਉਸ ਕਮਰੇ ਦੇ ਵਿੱਚ ਇਹ ਖਿੱਚ ਕੇ ਉਹਨੂੰ ਲੈ ਜਾਂਦੇ ਨੇ। ਕੁੜੀ ਚੀਕਾਂ ਮਾਰਦੀ ਹੈ, ਪਰ ਇਸ ਦੀਆਂ ਚੀਕਾਂ ਦੀ ਆਵਾਜ਼ ਕੋਈ ਵੀ ਸੁਣਨ ਵਾਲਾ ਨਹੀਂ ਸੀ। ਤਰਲੇ ਮਾਰਦੀ ਹੈ, ਪਰ ਇਹਨਾਂ ਮੁੰਡਿਆਂ ਨੇ ਉਹਦੀ ਇੱਕ ਨਹੀਂ ਸੁਣੀ ਤੇ ਵਾਰੀ-ਵਾਰੀ ਸਿਰ ਇਹ 9 ਜਾਣੇ ਉਹਦੇ ਨਾਲ ਦੁਸ਼ਕਰਮ ਕਰਦੇ ਰਹੇ। ਇਹਨਾਂ ਦੇ ਵਿੱਚੋਂ ਇੱਕ ਮੁੰਡਾ ਇਹ ਪੂਰੀ ਵਾਰਦਾਤ ਦੀ ਵੀਡੀਓ ਬਣਾ ਰਿਹਾ ਸੀ ਤੇ ਇਹ ਵੀ ਕਿਹਾ ਜਾਂਦਾ ਹੈ ਕਿ ਉਹ ਜਿਹੜੀ ਕੁੜੀ ਸੀ ਉਹ ਵਿਆਹੀ ਹੋਈ ਸੀ ਤੇ ਸ਼ਾਇਦ ਕੋਈ ਮੰਨਤ ਮੰਗਣ ਵਾਸਤੇ ਇਸ ਮੰਦਿਰ ਦੇ ਵਿੱਚ ਆਈ ਹੋਈ ਸੀ। ਇਹ ਸਾਰੇ ਜਾਣੇ ਉਹਦੇ ਨਾਲ ਦੁਸ਼ਕਰਮ ਕਰਨ ਤੋਂ ਬਾਅਦ ਉਸ ਲੜਕੀ ਨੂੰ ਧਮਕਾਉਂਦੇ ਨੇ ਕਿ ਜੇਕਰ ਤੂੰ ਥੱਲੇ ਜਾ ਕੇ ਕਿਸੇ ਨੂੰ ਦੱਸਿਆ ਤੇ ਇਹ ਜਿਹੜੀ ਆਪਾਂ ਵੀਡੀਓ ਬਣਾਈ ਹੈ ਇਹ ਸੋਸ਼ਲ ਮੀਡੀਆ ਤੇ ਪਾ ਦੇਵਾਂਗੇ ਤੇ ਤੇਰੀ ਬਦਨਾਮੀ ਹੋ ਜਾਵੇਗੀ। ਤੇ ਇਸੇ ਹੀ ਬਦਨਾਮੀ ਤੋਂ ਡਰਦੀ ਹੋਈ ਉਹ ਕੁੜੀ ਚੁੱਪਚਾਪ ਉੱਥੋਂ ਚਲੀ ਜਾਂਦੀ ਹੈ, ਕਿਸੇ ਨੂੰ ਕੁਝ ਨਹੀਂ ਦੱਸਦੀ। ਹੁਣ ਉਸ ਕੁੜੀ ਦੇ ਜਾਣ ਤੋਂ ਬਾਅਦ ਇਹ ਜਿਹੜੇ ਮੁੰਡੇ ਨੇ ਇਹ ਇਸ ਵੀਡੀਓ ਨੂੰ ਇੱਕ ਦੂਜੇ ਦੇ ਨਾਲ ਸ਼ੇਅਰ ਕਰਦੇ ਨੇ, ਆਪਣੇ ਦੋਸਤਾਂ ਨੂੰ ਸ਼ੇਅਰ ਕਰਦੇ ਨੇ ਤੇ ਇਸੇ ਤਰ੍ਹਾਂ ਹੀ ਇਹ ਵੀਡੀਓ ਕਿਸੇ ਗਰੁੱਪ ਦੇ ਵਿੱਚ ਪੈ ਜਾਂਦੀ ਹੈ ਤੇ ਵਾਇਰਲ ਹੋ ਜਾਂਦੀ ਹੈ। ਹੁਣ ਇਹ ਵੀਡੀਓ ਫਿਲਹਾਲ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਸੀ। ਪੁਲਿਸ ਨੇ ਇਹਨਾਂ 7 ਜਾਣਿਆਂ ਨੂੰ ਚੱਕ ਕੇ ਜੇਲ੍ਹ ਭੇਜ ਦਿੱਤਾ। ਪੁਲਿਸ ਨੇ ਹੁਣ ਸਾਰਿਆਂ ਨੂੰ ਇਹੋ ਅਪੀਲ ਕੀਤੀ ਕਿ ਜੇਕਰ ਤੁਹਾਡੇ ਕੋਲ ਇਹ ਵੀਡੀਓ ਆਉਂਦੀ ਹੈ ਤਾਂ ਤੁਸੀਂ ਕਿਸੇ ਨੂੰ ਵੀ ਇਹ ਸ਼ੇਅਰ ਨਾ ਕਰੋ। ਤੇ ਪੁਲਿਸ ਹੁਣ ਉਸ ਲੜਕੀ ਦੀ ਜਾਂਚ ਪੜਤਾਲ ਕਰ ਰਹੀ ਹੈ ਕਿ ਉਹ ਲੜਕੀ ਹੁਣ ਕਿੱਥੇ ਹੈ, ਉਹ ਆਪਣੇ ਘਰ ਪਹੁੰਚੀ ਹੈ ਜਾਂ ਨਹੀਂ ਪਹੁੰਚੀ, ਇਹਦੇ ਬਾਰੇ ਕੋਸ਼ਿਸ਼ ਕਰ ਰਹੀ ਹੈ ਜਾਣਨ ਦੀ। ਪਰ ਤੁਸੀਂ ਸੋਚ ਕੇ ਵੀ ਵੇਖੋ ਕਿ ਅੱਜ ਕੱਲ੍ਹ ਲੜਕੀਆਂ ਦੇ ਲਈ ਕੋਈ ਵੀ ਜਗ੍ਹਾ ਸੇਫ ਨਹੀਂ ਹੈ। ਜਿਹੜੀ ਇੱਕ ਪਵਿੱਤਰ ਜਗ੍ਹਾ ਮੰਦਿਰ ਨੂੰ ਮੰਨਿਆ ਜਾਂਦਾ ਹੈ, ਉੱਥੇ ਵੀ ਲੜਕੀਆਂ ਸੇਫ ਨਹੀਂ ਹਨ। ਤੁਹਾਨੂੰ ਵੀ ਇਹੋ ਅਪੀਲ ਹੈ ਕਿ ਜੇਕਰ ਤੁਹਾਡੇ ਫੋਨ ਦੇ ਵਿੱਚ ਵੀ ਇਹੋ ਜਿਹੀ ਕੋਈ ਵੀਡੀਓ ਆਉਂਦੀ ਹੈ ਤਾਂ ਤੁਸੀਂ ਉਹਨੂੰ ਸ਼ੇਅਰ ਨਾ ਕਰੋ, ਡਿਲੀਟ ਕਰ ਦੇਵੋ। ਜੇਕਰ ਤੁਹਾਨੂੰ ਕੋਈ ਇਹੋ ਜਿਹੀ ਵੀਡੀਓ ਸ਼ੇਅਰ ਕਰਦਾ ਹੈ ਤਾਂ ਉਹਨੂੰ ਵੀ ਤੁਸੀਂ ਮਨਾ ਕਰੋ, ਕਿਉਂਕਿ ਇੱਥੇ ਇੱਕ ਲੜਕੀ ਦੀ ਇੱਜ਼ਤ ਦਾ ਸਵਾਲ ਸੀ। ਪੁਲਿਸ ਵੀ ਸ਼ਾਇਦ ਹੁਣ ਉਸ ਲੜਕੀ ਦੀ ਪ੍ਰਾਈਵੇਸੀ ਕਰਕੇ ਸ਼ਾਇਦ ਉਹਦੇ ਨਾਮ ਬਾਰੇ ਕਿਸੇ ਨੂੰ ਨਾ ਦੱਸੇ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਨੂੰ ਲੈ ਕੇ, ਇਹੋ ਜਿਹੀ ਵੀਡੀਓ ਨੂੰ ਲੈ ਕੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।